ਇਸ ਟਾਈਮ ਦੀ ਵੱਡੀ ਖਬਰ ਖੰਨਾ ਤੋਂ ਆ ਰਹੀ ਹੈ। ਖੰਨਾ ਦੇ ਬੈਂਕ ਦੇ ਵਿੱਚ ਦਿਨ ਦਿਹਾੜੇ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਹੈ ਲੁਟੇਰਿਆਂ ਨੇ। ਲੁਟੇਰਿਆਂ ਨੇ ਗਨਮੈਨ ਕੋਲੋਂ ਬੰਦੂਕ ਖੋਹ ਕੇ ਚਲਾ ਦਿੱਤੀਆਂ ਨੇ ਗੋਲੀਆਂ ਤੇ ਲੁੱਟ ਲਏ ਨੇ ਪੂਰੇ ਪੰਦਰਾਂ ਲੱਖ ਰੁਪਏ। ਖੰਨਾ 'ਚ ਦਿਨ ਦਿਹਾੜੇ ਵੱਡੀ ਲੁੱਟ ਦੀ ਵਾਰਦਾਤ ਸਾਹਮਣੇ ਆ ਗਈ ਹੈ। ਇੱਥੇ ਪੰਜਾਬ ਐਂਡ ਸਿੰਧ ਬੈਂਕ 'ਚ ਹਥਿਆਰਬੰਦ ਲੁਟੇਰਿਆਂ ਨੇ ਵੱਡੀ ਲੁੱਟ ਨੂੰ ਅੰਜਾਮ ਦੇ ਦਿੱਤਾ ਹੈ। ਜਾਣਕਾਰੀ ਮੁਤਾਬਕ ਕੁਝ ਹਥਿਆਰਬੰਦ ਲੋਕ ਮੋਟਰਸਾਈਕਲ ਤੇ ਆਏ ਤੇ ਬੈਂਕ ਅੰਦਰ ਦਾਖਲ ਹੋ ਗਏ। ਉਹਨਾਂ ਨੇ ਬੈਂਕ ਦੇ ਸਟਾਫ ਨੂੰ ਬੰਧਕ ਬਣਾ ਲਿਆ। ਇਸ ਤੋਂ ਬਾਅਦ ਹਥਿਆਰਬੰਦ ਲੁਟੇਰਿਆਂ ਨੇ ਬੈਂਕ ਚੋਂ ਲੱਖਾਂ ਰੁਪਈਆ ਲੁੱਟਿਆ ਅਤੇ ਗਨਮੈਨ ਤੋਂ ਬੰਦੂਕ ਖੋਹ ਕੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਉਕਤ ਲੋਕਾਂ ਨੇ ਜਾਂਦੇ ਸਮੇਂ ਬੰਦੂਕ ਉੱਥੇ ਹੀ ਸੁੱਟ ਦਿੱਤੀ। ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਹੈ। ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਲੁਟੇਰਿਆਂ ਨੇ। ਖੰਨਾ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਗਿਆ ਹੈ। ਪੁਲਿਸ ਆਪਣੀ ਜਾਂਚ ਕਰ ਰਹੀ ਹੈ।
ਜੀ, ਇੱਥੇ ਅ, ਪੰਜਾਬ ਐਂਡ ਸਿੰਧ ਬੈਂਕ the branch ਹੈ, ਵਿਲੇਜ ਬਗਲੀ ਕਲਾਂ, ਸਮਰਾਲਾ ਥਾਣੇ ਦੇ ਏਰੀਆ 'ਚ ਪੈਂਦਾ ਹੈ। ਇੱਥੇ ਸਾਨੂੰ ਢਾਈ ਤੋਂ ਪੌਣੇ ਤਿੰਨ ਦੇ ਕਰੀਬ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਇੱਥੇ ਤਿੰਨ ਫੇਸ ਕਵਰਡ ਮੁੰਡੇ ਆਏ ਆ ਇੱਕ ਬਾਈਕ ਤੇ, ਤੇ ਉਹਨਾਂ ਨੇ ਆ ਕੇ ਤਿੰਨਾਂ ਕੋਲ, ਜੋ ਸਾਨੂੰ ਵੀਡੀਓ ਫੁਟੇਜ 'ਚ ਵੀ ਪਤਾ ਲੱਗਿਆ, ਵੈਪਨ ਸੀਗੇ ਤੇ ਉਹਨੇ ਗਨ ਪੁਆਇੰਟ ਤੇ ਜਿਹੜਾ ਬੈਂਕ ਸਟਾਫ ਸੀ ਉਹਨਾਂ ਨਾਲ ਰੋਬਰੀ ਕੀਤੀ ਹੈ।
Zee News, plus nine one, one two zero, seven one five, three eight zero five mobile.
ਤੇ ਬਾਅਦ 'ਚ ਸਾਨੂੰ Bank ਦੇ ਜਿਹੜੇ ਆਫੀਸਰਸ ਉਹਨਾਂ ਨੇ ਦੱਸਿਆ ਕਿ ਅਰਾਊਂਡ ਪੰਦਰਾਂ ਲੱਖ ਦੇ ਕਰੀਬ ਦੀ ਉਹਨਾਂ ਦਾ ਜਿਹੜਾ ਇੱਥੇ ਰੋਬਰੀ ਹੋਈ ਹੈ। ਔਰ ਜਿਹੜਾ ਇੱਥੇ ਗਾਰਡ ਸੀਗਾ, ਉਹ ਵੀ ਫੁਟੇਜ 'ਚ ਪਤਾ ਲੱਗਿਆ ਕਿ ਉਹਨੇ ਥੋੜਾ ਬਹੁਤ ਸ਼ੁਰੂ 'ਚ ਕੋਸ਼ਿਸ਼ ਕੀਤੀ ਉਹਨੂੰ ਬਾਹਰ ਕੱਢਣ ਦੀ, ਅ, ਫਿਰ ਉਹਦੇ ਜਿਹੜਾ ਦਾ ਅਕਿਊਜ਼ ਨੇ ਔਰ ਇੱਕ ਹਵਾਈ ਫਾਇਰ ਵੀ ਕੀਤਾ, ਜੋ ਇੱਥੇ ਮੌਕੇ ਤੇ ਪਤਾ ਲੱਗਿਆ, ਐਂਡ ਹੈਡ ਆਫ ਪੈਸਾ ਲੈ ਕੇ ਉਹ ਭੱਜ ਗਏ।
Zee News.
ਤੇ ਹੁਣ ਅਸੀਂ ਜੀ ਸਾਰੇ ਦਾ ਅ, ਮੌਕੇ ਤੇ ਆ ਕੇ ਸਪੌਟ ਵਿਜ਼ਿਟ ਕਰ ਰਹੇ ਹਾਂ ਤੇ ਸਾਡੀ ਟੀਮਾਂ ਅਸੀਂ ਅੱਗੇ ਵੀ ਭੇਜ ਦਿੱਤੀਆਂ। ਕੋਸ਼ਿਸ਼ ਕਰਾਂਗੇ ਕਿ ਅਸੀਂ ਜਲਦ ਤੋਂ ਜਲਦ ਇਸ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਲਈਏ ਤੇ ਉਹਨਾਂ ਦੀ ਰਿਕਵਰੀ ਕਰਾਈਏ।
ਮੈਮ,
ਮੈਡਮ, ਕੁਝ ਟਰੇਸ ਹੋਇਆ ਕਿੱਧਰ ਨੂੰ ਗਏ ਨੇ ਇੱਥੋਂ?
ਜੀ, ਹਾਲੇ ਤੱਕ ਜੋ ਫੁਟੇਜ 'ਚ ਪਤਾ ਲੱਗਿਆ, ਕੁਝ ਸਾਡੇ ਕੋਲ ਲੀਡਸ ਹੈਗੀਆਂ ਤੇ ਅਸੀਂ ਕੰਸਰਨ ਬਾਕੀ ਸਾਰੇ ਜ਼ਿਲ੍ਹਿਆਂ ਨੂੰ ਵੀ ਅਲਰਟ ਕਰਾਇਆ ਹੋਇਆ ਤੇ ਸਾਡੀ ਟੀਮਾਂ ਅੱਗੇ ਚੱਲ ਰਹੀਆਂ, ਕੰਮ ਕਰ ਰਹੀਆਂ। ਮੈਂ ਇੱਥੇ ਮੈਂ ਔਰ ਐਸਪੀਡੀ ਮੌਕੇ ਤੇ ਆਏ ਸੀ ਤੇ ਬਾਕੀ ਜੋ ਵੀ ਡਿਟੇਲਸ ਹੋਣਗੇ ਤੁਹਾਨੂੰ ਅਸੀਂ ਅਪਡੇਟ ਦੇ ਦੇਵਾਂਗੇ।
ਮੈਮ, ਫਾਇਰ ਵੀ ਹੋਏ ਨੇ ਕੋਈ?
ਇੱਕ ਫਾਇਰ ਹੋਇਆ ਜੀ, ਕਿਉਂਕਿ ਤਿੰਨਾਂ ਦੇ ਜਿਹੜੇ ਅਕਿਊਜ਼ਡ ਹੈਗੇ, ਇੱਕ ਤਾਂ ਤਿੰਨਾਂ ਨੇ ਬਿਲਕੁਲ ਆਪਣੇ ਮੂੰਹ ਬੰਨੇ ਹੋਏ ਆ ਅ, ਕੱਪੜੇ ਨਾਲ, ਬਟ ਇੱਕ ਫਾਇਰ ਵੀਡੀਓ 'ਚ ਨਜ਼ਰ ਵੀ ਆਉਂਦਾ। ਇੱਕ ਜਿਹੜਾ ਇਹਨਾਂ ਦਾ ਗਾਰਡ ਲੱਗਿਆ ਹੋਇਆ ਸੀ ਬੈਂਕ 'ਚ, ਉਹਦਾ ਵੀ ਰਾਈਫਲ ਉਹਨਾਂ ਨੇ ਖੋਹ ਲਿਆ ਸੀ, ਬਟ ਉਹ ਬਾਹਰ ਫੁਟੇਜ 'ਚ ਪਤਾ ਲੱਗਿਆ ਇੱਥੇ ਹੀ ਛੱਡ ਕੇ ਭੱਜ ਗਏ ਸੀ।
ਮੋਟਰਸਾਈਕਲ ਪਤਾ ਲੱਗਿਆ ਕਿਹੜੇ ਮੋਟਰਸਾਈਕਲ ਤੇ ਆਏ ਸੀਗੇ?
ਹਲੇ ਜੀ ਫੁਟੇਜ 'ਚ ਨਾ ਕਲੀਅਰ ਨਹੀਂ ਹੈ, ਬਟ ਬਾਈਕ ਤੇ, ਤਿੰਨੋਂ ਬਾਈਕ ਤੇ ਆਏ ਹੈ ਔਰ ਬਾਈਕ ਤੇ ਹੀ ਚਲੇ ਗਏ, ਇਹ ਪਤਾ ਲੱਗ ਰਿਹਾ ਫੁਟੇਜ।
ਟੋਟਲ ਮੈਮ ਕਿੰਨੀ ਰਕਮ ਸੀ ਜਿਹੜੀ ਲੁੱਟੀ?
ਅਮਾਊਂਟ
ਜੋ ਜੀ ਬੈਂਕ ਦੇ ਆਫੀਸਰਸ ਹੈ ਉਹਨਾਂ ਨੇ ਹੀ ਦੱਸਿਆ ਕਿ ਪੰਦਰਾਂ ਲੱਖ ਦੇ ਕਰੀਬ ਦੀ ਹੈਗੀ।
ਅਮਾਉਂਟ? ਠੀਕ ਹੈ।
ਪੰਦਰਾਂ ਬਾਨਵੇਂ।
ਮਤਲਬ ਐਗਜ਼ੈਕਟ ਮੈਂ ਨਹੀਂ ਦੱਸੂੰਗੀ, ਬਟ ਇਸ ਤਰ੍ਹਾਂ ਦਾ ਹੀ ਦੱਸ ਰਹੇ, ਅ, ਪੰਦਰਾਂ ਤੋਂ ਥੋੜਾ ਉੱਪਰ ਹੀ ਹੈ, but exact amount I don't know yet, but officers check ਕਰ ਰਹੇ ਬੈਂਕ ਵਾਲੇ।
ਹੋਈ ਹੈ ਜਦੋਂ ਕਹਿੰਦੇ ਅਣਪਛਾਤੇ ਲੁਟੇਰੇ ਆਏ ਸੀ ਬੈਂਕ 'ਚ।
ਹਾਂਜੀ, ਉਹਨਾਂ ਇੱਕ ਬੰਦਾ ਅਕਾਊਂਟ ਖੁਲ੍ਹਾਉਣਾ ਸੀ। ਮੈਂ ਕਿਹਾ ਸ਼ਾਇਦ ਹੋ ਸਕਦਾ ਵੀ ਉਹਦੇ ਨਾਲ ਹੀ ਆਇਆ ਹੋਵੇ।
ਉਹਨੂੰ ਕਿਹਾ ਵੀ ਇੱਦਾਂ ਕਰਕੇ ਬਾਈ ਆਪਣੇ ਮੂੰਹ ਖੋਲ੍ਹ, ਅਤੇ ਉਹ ਨਾ ਆਏ, ਸਮਝੇ ਨਹੀਂ ਹੈਗਾ ਇਸ ਚੀਜ਼ ਨੂੰ। ਫਿਰ ਮੈਂ ਉਹਨੂੰ ਦੋ ਤਿੰਨ ਵਾਰ ਕਿਹਾ।
ਕਿੰਨੇ ਵਜੇ ਦੀ ਗੱਲ ਸੀ? ਟਾਈਮ ਸਮਾਂ ਕਿੰਨੇ ਵਜੇ ਦਾ ਸੀ ਘਟਨਾ?
ਇਹ ਸਵਾ ਢਾਈ ਵਜੇ ਦੇ ਆਸ-ਪਾਸ ਹੀ।
ਜਦੋਂ ਕੌ- ਇੱਕ ਬੰਦਾ ਪਹਿਲਾਂ ਅੰਦਰ ਆਇਆ ਸੀ, ਉਹਨੇ ਮੂੰਹ ਲਪੇਟਿਆ ਹੋਇਆ ਸੀ।
ਇਹ ਪਹਿਲਾਂ ਇੱਕ ਆਇਆ ਜੀ, ਮੂੰਹ ਲਪੇਟਾ ਸੀ, ਚਿੱਟਾ ਜਿਹਾ ਕੱਪੜਾ ਬੰਨ੍ਹਿਆ ਸੀ, ਲੰਮਾ।
ਟੋਟਲ ਕਿੰਨੇ ਜਣੇ ਸੀਗੇ?
ਟੋਟਲ ਤਿੰਨ ਬੰਦੇ ਸੀ ਜੀ, ਹਥਿਆਰ ਤਿੰਨਾਂ ਕੋਲੇ ਸੀ ਜੀ।
ਹਥਿਆਰ ਸੀ ਉਹਨਾਂ ਕੋਲ ਕੋਈ? ਜਾਂ ਤੁਹਾਡੇ ਨਾਲ ਫਿਰ ਕਿਸ ਤਰ੍ਹਾਂ ਉਹਨਾਂ ਨੇ ਗੱਲ ਕੀਤੀ, ਕਿਵੇਂ ਉਹ?
ਫਿਰ ਜਦੋਂ ਇਹਨੂੰ ਇੱਥੇ ਮੈਂ ਕਿਹਾ ਵੀ ਇੱਦਾਂ ਕਰਕੇ ਵੀ ਬਾਈ ਮੂੰਹ ਖੋਲ੍ਹ ਲਾ, ਵੀ ਕੈਮਰੇ ਲੱਗੇ ਹੋਏ ਨੇ, ਵੀ ਮੇਰੀ ਵੀ ਨੌਕਰੀ ਦਾ ਸਵਾਲ ਆ, ਵੀ ਤੂੰ ਫਿਰ ਜਾਨੂੰ ਉਹਨੇ ਰਿਵਾਲਵਰ ਕੱਢ ਕੱਢ ਕੇ ਮੈਨੂੰ ਜੱਫਾ ਪਾ ਲਿਆ ਜੀ।
ਹੂੰ ਹੂੰ
ਫਿਰ ਆਪਸ ਵਿੱਚ ਅਸੀਂ ਲੜਦੇ ਲੜਦੇ ਕਾਫੀ ਗੁੱਥਮ ਗੁੱਥੀ ਹੋ ਗਏ। ਉਹਨੇ ਫਿਰ ਪੈਰਾਂ 'ਚ ਫੋ ਮਾਰਿਆ ਜੀ ਫਾਇਰ, ਫਿਰ ਮੈਨੂੰ ਗੰਨ ਛੱਡਣੀ ਪੈ ਗਈ ਜੀ ਇਸ ਚੀਜ਼ ਦਾ।
ਗੰਨ ਤੁਹਾਡੀ ਲੈ ਗਏ ਆ?
ਲੈ ਗਏ ਜੀ ਬਾਹਰ ਤੱਕ ਫਿਰ। ਹਾਂਜੀ, ਫਿਰ ਬਾਹਰੋਂ ਗੰਨ ਚੱਕੀ ਮੈਂ, ਫਿਰ ਉਹਨਾਂ ਨੇ ਫਾਇਰ ਕਰਿਆ ਜੀ, ਜਦ ਤਾਂ ਲੰਘ ਚੁੱਕੇ ਜੀ ਉਹ।
ਕਿੰਨਾ ਕਿੰਨਾ ਕੁ- ਕਿੰਨਾ ਕੁ ਟਾਈਮ ਲੱਗਿਆ ਇਹ ਸਾਰੀ ਘਟਨਾ ਨੂੰ?
ਕੈਸ਼ ਕਿੰਨਾ ਲੈ
ਬਸ ਤਿੰਨ ਕੁ ਮਿੰਟ ਦੇ ਵਿੱਚ, ਢਾਈ ਤਿੰਨ ਮਿੰਟ ਦੇ ਵਿੱਚ।
ਤੇ ਕੈਸ਼ ਕਿੰਨਾ ਕਿੱਥੋਂ ਲਿੱਤਾ, ਕਾਊਂਟਰ ਤੋਂ ਚੱਕ ਕੇ ਲੈ ਕਿਵੇਂ ਲੈ ਗਏ ਨੇ?
ਅੰਦਰੋਂ ਕਾਊਂਟਰ 'ਚ ਕੱਢ ਕੇ ਲੈ ਗਏ ਨੇ।
ਫਾਇਰ ਕਿੰਨੇ ਕੀਤੇ ਸੀ ਉਹਨਾਂ ਨੇ?
ਇੱਕ ਫਾਇਰ ਕਰਿਆ ਜੀ ਉਹਨਾਂ ਨੇ ਇੱਥੇ।
ਇੱਕ ਫਾਇਰ। ਤੇ ਸਟਾਫ ਨਾਲ ਕੋਈ ਉਹਨਾਂ ਨੇ ਕੁਝ ਤਰੀਕੇ
ਸਿਕਿਉਰ
ਕੋਈ ਬਦਤਮੀਜ਼ੀ ਕੀਤੀ ਆ?
ਨਾਲ ਕੋਈ ਬੰਦਕ?
ਕੋਈ ਜ਼ਿਆਦਾ ਨਹੀਂ, ਇਹਨਾਂ ਨੇ ਬਸ ਗਾਲੀ ਗਲੋਚ ਮਾੜੀ ਮੋਟੀ ਕਰੀ ਸੀ ਵੀ ਖੜ੍ਹੇ ਰਹੋ, ਨਹੀਂ ਗੋਲੀ ਗੋਲੀ
ਕੋਈ ਕੋਈ ਕਸਟਮਰ
ਆਵਾਜ਼ ਤੋਂ ਕਿੱਦਾਂ ਦੇ ਲੱਗਦੇ ਸੀ, ਪੰਜਾਬੀ ਸੀ?
ਗੋਲੀ ਮਾਰ। ਪੰਜਾਬੀ ਲੱਗਦੇ ਸੀ ਪੂਰੇ ਪੂਰੇ ਪੰਜਾਬੀ 'ਚ ਗੱਲ ਕਰਦੇ ਸੀ ਨਾ।
ਕਸਟਮਰ ਸੀ ਕੋਈ ਅੰਦਰ?
ਕਸਟਮਰ ਸੀਗਾ ਉਸ ਟਾਈਮ?
ਕਸਟਮਰ ਇੱਕ ਸੀ ਜੀ ਮੁੰਡਾ।
ਇੱਕ ਸੀ।
ਹਾਂਜੀ, ਮੈਨੂੰ ਤਾਂ ਇਹ ਹੋ ਗਿਆ ਵੀ ਉਹਦੇ ਨਾਲ ਹੀ ਆਇਆ, ਉਹ ਥੋੜ੍ਹਾ ਜਿਹਾ ਪਹਿਲਾਂ ਆ ਗਿਆ ਜੀ,
ਜਿਹੜਾ ਮੋ
ਹੂੰ
ਦੋ ਚਾਰ ਸੈਕਿੰਡ ਉਹ ਬਾਅਦ 'ਚ ਆ ਗਿਆ। ਉਹਦੇ ਉਹਨੂੰ ਕਿਹਾ ਵੀ ਮੂੰਹ ਖੋਲ੍ਹ ਲਾ, ਉਹਨੇ ਮੂੰਹ ਖੋਲ੍ਹਿਆ ਨਹੀਂ। ਇੱਦੋਂ ਫਿਰ ਸਾਡਾ ਕੰਮ ਕਾਫੀ ਵੱਧ ਗਿਆ।
ਜਿਹੜਾ ਜਿਹੜਾ ਮੋਟਰਸਾਈਕਲ ਸੀਗਾ, ਉਹ ਕਿਹੜਾ ਸੀਗਾ, ਕਿਹੜੀ ਕੰਪਨੀ?
ਨਹੀਂ ਖਿਆਲ ਕੀਤਾ ਜੀ ਬਾਹਰ।
ਸਿਕਿਉਰਿਟੀ ਅਲਾਰਮ ਵਜਾਇਆ ਗਿਆ ਸੀ ਤੁਹਾਡੇ ਵੱਲੋਂ?
ਹਾਂਜੀ,
ਸਿਕਿਉਰਿਟੀ ਸੇਫਟੀ ਅਲਾਰਮ ਦਾ ਵਜਾਇਆ ਗਿਆ ਸੀ?
ਅਲਾਰਮ ਚੱਲ ਰਹੇ ਨਹੀਂ ਸਾਰੇ।
ਵਜਾਇਆ ਨਹੀਂ ਉਸ?
ਨਹੀਂ, ਕੁਛ ਨਹੀਂ ਵਜਾਇਆ ਜੀ।